ਸ਼ਰਨ ਪਰੇ ਕੀ ਰਾਖੋ ਸ਼ਰਮਾ। ਪਾਤਸ਼ਾਹੀ ਦਸਵੀਂ ਕਬਿਓ ਜੋ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਰੱਛਾ, ਪੂਰਨ ਹੋਏ ਚਿਤ ਕੀ ਇੱਛਾ।
ਕਿਵੇਂ?
ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਕਰ ਕਰੀਐ, ਸਭ ਬੈਰਨ ਕੋ ਆਜ ਸੰਘਰੀਐ। ਪੂਰਨ ਹੋਏ ਹਮਾਰੀ ਆਸਾ, ਕੀ ਰਹੇ ਆਸਾ।
ਨਾਲ ਲੈ ਜਾ ਨਾਲ ਜਵਾਕ ਕਹਿੰਦੇ।
ਤੁਮੈ ਛਾੜ ਕੋਈ ਅਵਰ ਨ ਧਿਆਊ, ਜੋ
ਰੁਕ ਜਾ ਫਿਰ ਉੱਥੇ ਆ ਦੇਖ ਭੇਜ ਦਿੰਨੇ ਆ।
ਪਾਉ।
ਜੂੜੀ ਮੈਨ।
ਸੇਵਕ ਸਿੱਖ ਹਮਾਰੇ ਤਾਰੀਐ, ਹਮ ਸਦਾ ਸ਼ਤਰ ਹਮਾਰੇ ਮਾਰੀਐ, ਆਪ ਦੇ ਮੁਝੇ ਵਰੀਐ, ਨਮਸਕਾਰ।
ਬੁੜੀਆਂ ਪਹਿਲਾਂ ਹੀ।
ਤੱਕ ਗਏ ਸੀ ਅੱਜ ਕਿਹੜਾ
ਗੁਰਦੁਆਰੇ ਤੱਕ ਅੱਜ ਹੀ ਗਏ ਆ ਦੋਨੇ ਲੈ ਕੇ ਉਹੀ ਬਾਹਲੇ ਟਾਈਮ ਬਾਅਦ ਵੀਡੀਓ ਬਾੜੀ ਹੋਈ ਬਣਾ ਲਿਆ ਏ, YouTube ਤੇ ਪਾ ਦਈਦੀ ਆ। ਕਰ ਲਈ ਸਬਸਕ੍ਰਾਈਬ ਕੀਤਾ ਹੋਇਆ।
ਕੀ ਨਾਮ ਆ ਚੈਨਲ ਦਾ?
Royal animal doctor.
ਦੱਸੋ ਨੂੰ ਦੇਖਾਂ ਚੱਲ ਕੇ।
ਉੱਪਰ ਦੀ ਹੋਊਗਾ। ਘੋੜੀ ਦੇ ਬੈਠੇ ਨੂੰ ਉਹ ਬੰਦੇ ਨੇ ਵੀ ਅੱਜ ਬੁਲਾਇਆ, ਉਹ ਪਤਾ ਨਹੀਂ ਕਿਹੜੇ ਦੋ ਮੁੰਡੇ ਨਿੰਗੇ ਸੀ ਮੋਟਰਸਾਈਕਲ ਤੇ, ਮੈਂ ਜਾਣ ਨਹੀਂ ਪਛਾਣ ਨਹੀਂ, ਬੜਾ ਸਿਰ ਹਿਲਾ ਕੇ ਗਏ। ਇੱਕ ਥਾਰ ਵਾਲਾ ਲੱਟਾਂ ਮਾਰੀ ਜਾਂਦਾ ਸੀਗਾ। ਬਹੁਤ ਬੰਦੇ ਬੁਲਾਉਂਦੇ ਆ ਯਾਰ, ਉੱਤੇ ਬੈਠਿਆਂ ਦਾ ਬੰਦਿਆਂ ਦਾ ਫਰਕ ਆ ਹਰੇਕ ਹੀ। ਮੂਹਰੇ ਡਰੈਗਨ ਖੜਾ। ਪੁਰਾਣੀਆਂ ਚੀਜ਼ਾਂ ਹੈਗੀਆਂ ਕਿਸੇ ਦੇ ਪਿੰਡਾਂ 'ਚ। ਬਹੁਤ ਘੈਂਟ ਗੇਟ ਆ ਇਹ। ਬਹੁਤ ਆਈ।